ਸਭ ਨੂੰ ਸਤਿ ਸ਼੍ਰੀ ਅਕਾਲ ਜੀ। JD813 ਵਿੱਚ ਸਭ ਦਾ welcome. ਇਸ ਵੀਡੀਓ ਵਿੱਚ ਤੁਹਾਨੂੰ ਕਿਚਨ ਗਾਰਡਨ ਵਿੱਚ ਭਿੰਡੀ ਉਗਾਉਣ ਦਾ ਬਹੁਤ ਹੀ ਨਵਾਂ ਅਤੇ ਆਸਾਨ ਤਰੀਕਾ ਦੱਸਾਂਗਾ, ਜਿਸ ਨਾਲ ਭਿੰਡੀ ਦਾ ਨਾ ਤੇ ਕੋਈ ਪੌਦਾ ਸੁੱਕੇਗਾ ਅਤੇ ਨਾ ਹੀ ਮਰੇਗਾ ਅਤੇ ਭਿੰਡੀ ਵੀ ਬਹੁਤ ਹੀ ਥੋੜ੍ਹੇ ਦਿਨਾਂ ਵਿੱਚ ਲੱਗਣੀ ਸ਼ੁਰੂ ਹੋ ਜਾਵੇਗੀ। ਆਓ ਦੇਖਦੇ ਹਾਂ ਭਿੰਡੀ ਪੈਦਾ ਕਰਨ ਦਾ ਨਵਾਂ ਤਰੀਕਾ। ਇੱਦਾਂ ਆਪਾਂ ਕਿਸੇ ਪਲਾਸਟਿਕ ਦੇ ਡੱਬੇ, ਕੈਨੀ ਜਾਂ ਗਮਲੇ ਵਿੱਚ ਮਿੱਟੀ ਪਾ ਲੈਣੀ ਆ। ਇੱਦਾਂ ਮਿੱਟੀ ਪਾ ਕੇ ਉਸ ਵਿੱਚ ਇੱਦਾਂ ਆਪਾਂ ਉਂਗਲ ਦੇ ਨਾਲ ਜਾਂ ਕਿਸੇ ਲੱਕੜੀ ਨਾਲ ਟੋਏ ਬਣਾ ਲੈਣੇ ਆ। ਇੱਦਾਂ ਆਪਾਂ ਹਲਕੇ ਹਲਕੇ ਟੋਏ ਬਣਾਉਣੇ, ਬਹੁਤੇ ਡੂੰਘੇ ਨਹੀਂ ਬਣਾਉਣੇ। ਇੱਦਾਂ ਹਲਕੇ ਹਲਕੇ ਟੋਏ ਬਣਾ ਲੈਣੇ ਆ। ਇੱਦਾਂ ਹਲਕੇ ਟੋਏ ਬਣਾਉਣ ਤੋਂ ਬਾਅਦ ਇਹ ਜੋ ਆਪਾਂ ਟੋਏ ਬਣਾਏ, ਇਹਦੇ ਵਿੱਚ ਭਿੰਡੀਆਂ ਦੇ ਬੀਜ ਆਪਾਂ ਇੱਕ ਇੱਕ ਬੀਜ ਰੱਖਣਾ, ਵੱਧ ਬੀਜ ਨਹੀਂ ਰੱਖਣੇ। ਇੱਕ ਇੱਕ ਬੀਜ ਇਹਨਾਂ ਦੇ ਵਿੱਚ ਆਪਾਂ ਚੋਕ ਦੇਣਾ ਇੱਦਾਂ। ਇਹ ਤੁਸੀਂ ਦੇਖ ਸਕਦੇ ਹੋ, ਇੱਦਾਂ ਆਪਾਂ ਭਿੰਡੀਆਂ ਦੇ ਬੀਜ ਇਹਦੇ ਵਿੱਚ ਚੋਕ ਦੇਣੇ ਆ। ਇਸ ਤੋਂ ਬਾਅਦ ਆਪਾਂ ਇਹਨੂੰ ਹੱਥ ਦੇ ਨਾਲ ਸਾਫ਼ ਕਰ ਦਾਂਗੇ। ਸਾਫ਼ ਕਰਨ ਤੋਂ ਬਾਅਦ ਪਾਣੀ ਲਗਾ ਦੇਣਾ ਇਹਨੂੰ। ਪਾਣੀ ਬਹੁਤਾ ਜ਼ਿਆਦਾ ਨਹੀਂ ਲਾਉਣਾ। ਇੱਦਾਂ ਦੇਖੋ, ਪਾਣੀ ਲਗਾ ਦਿੱਤਾ। ਆਹ ਦੇਖ ਲਓ ਜੀ, ਆਪਾਂ ਕੁਝ ਦਿਨਾਂ ਬਾਅਦ ਹੀ ਦੋ ਦੋ ਪੱਤੇ ਨਿਕਲ ਆਏ ਨੇ। ਕੋਈ ਵੀ ਬੀਜ ਮਰਿਆ ਨਹੀਂ, ਪੂਰੇ ਬੀਜ ਉੱਗੇ ਹੋਏ ਨੇ, ਦੇਖ ਸਕਦੇ ਹੋ ਤੁਸੀਂ। ਕਿਉਂਕਿ ਇਹਨੂੰ ਆਪਾਂ ਬਰਾਂਡੇ ਦੇ ਵਿੱਚ ਰੱਖ ਲਿਆ ਸੀ, ਨਾ ਤੇ ਇਹਨੂੰ ਕੋਈ ਗਰਮੀ ਦਾ ਅਸਰ ਔਰ ਮੀਂਹ ਵੀ ਕਈ ਵਾਰ ਕਣੀਆਂ ਪੈਂਦੀਆਂ, ਨਾ ਮੀਂਹ ਦਾ ਅਸਰ ਹੁੰਦਾ। ਜੇ ਬਾਹਰ ਆਪਾਂ ਡਾਇਰੈਕਟ ਇਹਨੂੰ ਕਿਚਨ ਗਾਰਡਨ ਦੇ ਕਿਆਰੀ ਦੇ ਵਿੱਚ ਲਗਾਉਂਦੇ ਹਾਂ ਤੇ ਇਹ ਮੀਂਹ ਦੇ ਨਾਲ ਟੁੱਟ ਜਾਂਦੇ ਨੇ ਗੰਨ ਇਸ ਦੇ। ਇਹ ਦੇਖੋ, ਇਹ ਹੁਣ ਲਾਉਣ ਯੋਗ ਹੋ ਗਏ ਨੇ ਪੌਦੇ, ਚਾਰ ਚਾਰ ਪੱਤੇ ਹੋ ਗਏ ਨੇ। ਇਹ ਪੱਟ ਕੇ ਆਪਾਂ ਹੁਣ ਕਿਚਨ ਗਾਰਡਨ ਦੀ ਕਿਆਰੀ ਦੇ ਵਿੱਚ ਇਹ ਲਗਾ ਦੇਣੇ ਆ। ਇਹ ਦੇਖੋ ਤੁਸੀਂ, ਇਹ ਆਪਾਂ ਹੁਣ ਪੱਟ ਕੇ ਕਿਚਨ ਗਾਰਡਨ ਦੀ ਕਿਆਰੀ ਦੇ ਵਿੱਚ ਲਗਾਵਾਂਗੇ, ਕਿਉਂਕਿ ਡਾਇਰੈਕਟ ਜੇ ਲਗਾਉਂਦੇ ਆ ਤੇ ਮੀਂਹ ਦਾ ਤੇ ਧੁੱਪ ਦਾ ਅਸਰ ਵੀ ਹੁੰਦਾ। ਇਹ ਦੇਖੋ, ਕੁਝ ਦਿਨਾਂ ਬਾਅਦ ਹੀ ਇਹ ਹਾਲਤ ਆ, ਫਲ ਪੈਣਾ ਸ਼ੁਰੂ ਹੋ ਗਿਆ। ਇਹ ਦੇਖੋ, ਸਾਰੇ ਪੌਦਿਆਂ ਨੂੰ ਫੁੱਲ ਪੈਣੇ ਸ਼ੁਰੂ ਹੋਏ ਨੇ। ਆ ਇੱਥੇ ਇੱਕ ਪੌਦਾ ਨਹੀਂ ਹੋਇਆ, ਇਹ ਮੇਰੀ ਗਲਤੀ ਨਾਲ, ਕਿਉਂਕਿ ਜਦੋਂ ਪੱਟ ਕੇ ਲਾਉਣਾ ਸੀ ਉਹ ਪੌਦੇ ਦੀਆਂ ਜੜ੍ਹਾਂ ਟੁੱਟ ਗਈਆਂ ਸੀ, ਜਿਹਦੀ ਵਜ੍ਹਾ ਦੇ ਨਾਲ ਇੱਕ ਪੌਦੇ ਦੀ ਜਗ੍ਹਾ ਖਾਲੀ ਰਹਿ ਗਈ ਆ। ਬਾਕੀ ਇਹ ਟੋਟਲੀ ਦੇਖੋ, ਭਿੰਡੀ ਬਹੁਤ ਹੀ ਵਧੀਆ ਹੋਈ ਆ। ਇੱਥੇ ਇੱਕ ਪੌਦਾ ਨਹੀਂ ਹੋਇਆ ਸੀ, ਉਹਦੀ ਜੜ੍ਹ ਟੁੱਟ ਗਈ ਸੀ ਮੇਰੇ ਕੋਲ ਆਪਣੀ ਗਲਤੀ ਨਾਲ ਹੀ। ਇਹ ਦੇਖ ਸਕਦੇ ਹੋ ਜੀ, ਭਿੰਡੀ ਨੂੰ ਕਿੱਦਾਂ ਫੁੱਲ ਲੱਗੇ ਹੋਏ ਨੇ।
ਤੇ ਕੁਝ ਹੀ ਦਿਨਾਂ ਦੇ ਵਿੱਚ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਭਿੰਡੀ ਤਿਆਰ ਹੋ ਜਾਂਦੀ ਆ। ਇਹਦੇ ਤੇ ਨਾ ਤਾਂ ਕਿਸੇ ਮੀਂਹ ਝੜੀ ਦਾ ਅਸਰ ਹੁੰਦਾ। ਆਹ ਦੇਖੋ, ਭਿੰਡੀ ਲੱਗੀ ਹੋਈ ਆ, ਦੇਖ ਸਕਦੇ ਹੋ ਤੁਸੀਂ। ਦੇਖੋ, ਤੋੜਨ ਵਾਲੀਆਂ ਹੋ ਗਈਆਂ, ਕਿਉਂਕਿ ਜਦੋਂ 4-5 ਇੰਚ ਦੀ ਭਿੰਡੀ ਹੋ ਜਾਏ ਤੇ ਤੋੜ ਲੈਣੀ ਚਾਹੀਦੀ ਆ। ਬਹੁਤੀ ਲੰਬੀ ਹੋ ਜਾਏ ਤੇ ਪੱਕ ਜਾਂਦੀ ਆ। ਇਹ ਤੁਸੀਂ ਦੇਖ ਸਕਦੇ ਹੋ, ਭਿੰਡੀਆਂ ਤੋੜਨ ਯੋਗ ਹੋਈਆਂ ਪਈਆਂ ਨੇ। ਬਹੁਤ ਹੀ ਵਧੀਆ ਫਲ ਲੱਗਿਆ। ਇੱਕ ਤੇ ਟੋਟਲੀ ਜਿੰਨੇ ਪੌਦੇ ਹੁੰਦੇ ਆ, ਉਹਦੇ ਵਿੱਚੋਂ ਕੋਈ ਪੌਦਾ ਮਰਦਾ ਨਹੀਂ ਇੱਦਾਂ ਲਾਉਣ ਲਈ, ਕਿਉਂਕਿ ਆਪਾਂ ਬਰਾਂਡੇ ਦੇ ਵਿੱਚ ਰੱਖਿਆ ਹੁੰਦਾ ਇਹ ਬੀਜ ਬੀਜ ਕੇ, ਜਿਹਦੀ ਵਜ੍ਹਾ ਦੇ ਨਾਲ ਧੁੱਪ ਔਰ ਮੀਂਹ ਕਣੀ ਦਾ ਉਹਦੇ 'ਤੇ ਕੋਈ ਅਸਰ ਨਹੀਂ ਹੁੰਦਾ। ਬਹੁਤ ਹੀ ਵਧੀਆ ਭਿੰਡੀਆਂ ਹੋਈਆਂ ਨੇ, ਦੇਖ ਸਕਦੇ ਹੋ ਤੁਸੀਂ। ਇਹ ਤੁਹਾਨੂੰ ਦੱਸੀਆਂ ਜੀ ਨਵੇਂ ਤਰੀਕੇ ਨਾਲ ਕਿਚਨ ਗਾਰਡਨ ਦੇ ਵਿੱਚ ਭਿੰਡੀਆਂ ਉਗਾਉਣੀਆਂ। ਸੋ ਮਿਲਾਂਗੇ ਅਗਲੇ ਨਵੇਂ ਵੀਡੀਓ ਵਿੱਚ। ਸਭ ਦਾ ਧੰਨਵਾਦ। ਪਰਮਾਤਮਾ ਸਭ ਨੂੰ ਤੰਦਰੁਸਤ ਅਤੇ ਖੁਸ਼ ਰੱਖੇ।